ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਕੰਪਿਊਟਰ ਦੇ ਜੋ PYQ ਨੇ, ਉਸ ਤੋਂ ਕੱਲ੍ਹ ਆਪਣੇ ਇੱਕ ਕਲਾਸ ਲਗਾਈ ਸੀ, ਅੱਜ ਆਪਣੀ ਦੂਜੀ ਕਲਾਸ ਹੈ। ਪਿਛਲੀ ਕਲਾਸ ਵਿੱਚ ਵੀ ਆਪਾਂ 50 ਟੌਪ 50 PYQ ਕੀਤੀ ਸੀ ਤੇ ਹੁਣ ਵੀ ਆਪਾਂ ਟੌਪ 50 PYQ ਕਰਾਂਗੇ ਤੇ ਇਹਦੀਆਂ ਆਪਾਂ ਚਾਰ ਪੰਜ ਪਾਰਟ ਲੈ ਕੇ ਆਵਾਂਗੇ, ਜਿਹਦੇ ਨਾਲ ਕਿ ਆਪਣਾ ਜਿਹੜੇ ਜਿੰਨੇ ਵੀ PYQ ਆਏ ਹੋਏ ਨੇ ਆਪਣਾ ਕੰਪਿਊਟਰ ਦੇ, ਉਹ ਆਪਾਂ ਕਵਰ ਕਰ ਸਕੀਏ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਣਾ ਕੁਐਸਚਨ ਹੈ, ASCII ਦਾ ਪੂਰਾ ਰੂਪ ਕੀ ਹੈ? ਆਪਸ਼ਨ ਹੈ American Standard Code for Information Internet, American Standard Code for Information Interface, American Standard Code for Information Interchange ਜਾਂ Advance Standard Code for Information Interchange। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਜੀ option C, American Standard Code for Information Interchange। ਇਹ ASCII ਦੀ ਕੀ ਹੈ? ਫੁੱਲ ਫਾਰਮ ਹੈ। ਓਕੇ, ਨੈਕਸਟ, ਕੀਬੋਰਡ ਵਿੱਚ ਫੰਕਸ਼ਨ ਕੁੰਜੀਆਂ ਦੀ ਗਿਣਤੀ ਕਿੰਨੀ ਹੁੰਦੀ ਹੈ? 13, 8, 12 ਜਾਂ 9? ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, ਜਿਹੜੀ ਫੰਕਸ਼ਨ ਕੁੰਜੀਆਂ ਹੁੰਦੀਆਂ ਨੇ ਕੀਬੋਰਡ ਤੇ, ਉਹਨਾਂ ਦੀ ਗਿਣਤੀ 12 ਹੁੰਦੀ ਹੈ। ਨੈਕਸਟ, ਸਭ ਤੋਂ ਵੱਧ ਵਰਤੇ ਜਾਣ ਵਾਲੇ ਅੱਖਰ ਪ੍ਰਿੰਟ ਕਿਹੜੇ ਹਨ? ਆਪਸ਼ਨ ਹੈ ਲੇਜ਼ਰ, ਲਾਈਨ, ਡੋਟ ਮੈਟ੍ਰਿਕਸ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, ਡੋਟ ਮੈਟ੍ਰਿਕਸ ਹੈ ਜਿਹੜੇ ਇਹ ਸਭ ਤੋਂ ਵੱਧ ਵਰਤੇ ਜਾਣ ਵਾਲੇ ਅੱਖਰ ਪ੍ਰਿੰਟ ਹਨ। ਨੈਕਸਟ, LCD ਦਾ ਪੂਰਾ ਰੂਪ ਕੀ ਹੈ? Lead crystal device, liquid central display, light central display ਜਾਂ ਲਿਕੁਇਡ ਕ੍ਰਿਸਟਲ ਡਿਸਪਲੇ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ option D, liquid crystal display LCD ਦਾ ਪੂਰਾ ਨਾਮ ਹੈ। ਨੈਕਸਟ, MICR ਵਿੱਚ C ਦਾ ਪੂਰਾ ਰੂਪ ਕੀ ਹੈ? ਕੰਪਿਊਟਰ, ਕੰਪਨੀ, ਕਰੈਕਟਰ ਜਾਂ ਕੋਡ? ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਕਰੈਕਟਰ ਹੈ ਜੋ ਇਹ ਜਿਹੜਾ ਸੀ ਦਾ ਰੂਪ ਹੈ, ਫੁੱਲ ਫਾਰਮ ਹੈ ਸੀ ਦੀ ਕਰੈਕਟਰ। ਤੇ MICR ਦੀ ਫੁੱਲ ਫਾਰਮ ਕੀ ਹੁੰਦੀ ਹੈ? Magnetic ink character recognition. Okay, next, ਮੋਨੀਟਰ ਦਾ ਰੈਜੂਲੇਸ਼ਨ ਜਿੰਨਾ ਜ਼ਿਆਦਾ ਹੋਵੇਗਾ, ਇਹਦੇ ਨਾਲ ਕੀ ਹੁੰਦਾ ਹੈ? ਆਪਸ਼ਨ ਹੈ ਪਿਕਸਲ ਓਨੇ ਹੀ ਜ਼ਿਆਦਾ ਹੋਣਗੇ, ਸਕਰੀਨ ਘੱਟ ਸਾਫ਼ ਹੋਵੇਗੀ, ਪਿਕਸਲ ਹੋਰ ਵੱਖਰੇ ਹੋ ਜਾਂਦੇ ਹਨ ਜਾਂ ਫਿਰ ਪਿਕਸਲ ਇੱਕ ਦੂਜੇ ਦੇ ਨੇੜੇ ਹੋ ਜਾਂਦੇ ਹਨ। ਹਾਂਜੀ, ਕੀ ਹੋਊਗਾ ਇਹਨਾਂ ਚੋਂ? ਆਪਣਾ ਉੱਤਰ ਹੋਊਗਾ ਆਪਸ਼ਨ ਏ। ਇਹਦੇ ਨਾਲ ਕੀ ਹੁੰਦਾ ਹੈ? ਪਿਕਸਲ ਓਨੇ ਹੀ ਜ਼ਿਆਦਾ ਹੋਣਗੇ ਜੇ ਮੋਨੀਟਰ ਦਾ ਜਿਹੜਾ ਰੈਜੂਲੇਸ਼ਨ ਹੈ ਜਿੰਨਾ ਜ਼ਿਆਦਾ ਹੋਵੇਗਾ। ਨੈਕਸਟ, ਕਿਹੜਾ ਆਊਟਪੁੱਟ ਯੰਤਰ ਹੈ ਜੋ ਕੰਪਿਊਟਰ ਦੇ ਸਾਊਂਡ ਕਾਰਡ ਤੋਂ ਸਿਗਨਲ ਨੂੰ ਆਡੀਓ ਵਿੱਚ ਬਦਲਦਾ ਹੈ? ਆਪਸ਼ਨ ਹੈ ਗ੍ਰਾਫਿਕ ਕਾਰਡ, ਸਪੀਕਰ, ਪਲਾਟਰ ਜਾਂ ਮੋਨੀਟਰ। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਸਪੀਕਰ। ਨੈਕਸਟ, ਇਹਨਾਂ ਵਿੱਚੋਂ ਕਿਸ ਯੰਤਰ ਨੂੰ ਵਿਜ਼ੂਅਲ ਡਿਸਪਲੇ ਯੂਨਿਟ ਵੀ ਕਿਹਾ ਜਾਂਦਾ ਹੈ? ਆਪਸ਼ਨ ਹੈ ਪ੍ਰਿੰਟਰ ਨੂੰ, ਟਰੈਕਬਾਲ, ਮੋਨੀਟਰ ਜਾਂ ਸਕੈਨਰ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ਮੋਨੀਟਰ ਨੂੰ VDU ਵੀ ਕਿਹਾ ਜਾਂਦਾ ਹੈ, ਯਾਨੀ ਕਿ ਵਿਜ਼ੂਅਲ ਡਿਸਪਲੇ ਯੂਨਿਟ ਵੀ ਕਿਹਾ ਜਾਂਦਾ ਹੈ। ਨੈਕਸਟ, ਕਿਹੜਾ ਇੱਕ ਰੀਡਿੰਗ ਯੂਨਿਟ ਹੈ ਜੋ ਛਪੇ ਹੋਏ ਟੈਕਸਟ ਨੂੰ ਅੱਖਰ ਦਰ ਅੱਖਰ ਸਕੈਨ ਕਰਕੇ ਪੜ੍ਹਦਾ ਹੈ? Trackball, digitizer, magnetic ink card reader ਜਾਂ ਆਪਟੀਕਲ ਕਰੈਕਟਰ ਰੀਡਰ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ option D, OCR। Next, central processing unit ਬਾਰੇ ਇਹਨਾਂ ਵਿੱਚੋਂ ਕਿਹੜਾ ਗਲਤ ਹੈ? ਆਪਸ਼ਨ ਹੈ ਅੰਕਗਣਿਤ ਤਰਕ ਇਕਾਈ ALU computer ਦਾ ਗਣਿਤਕ ਦਿਮਾਗ ਵੀ ਕਿਹਾ ਜਾਂਦਾ ਹੈ, ਜਾਂ ਫਿਰ ਕੰਟਰੋਲ ਯੂਨਿਟ ਪ੍ਰੋਸੈਸਰ ਵਿੱਚ ਨਿਰਦੇਸ਼ਾਂ ਨੂੰ ਕਿਵੇਂ ਦਾਖਲ ਕੀਤਾ ਜਾਂਦਾ ਹੈ ਅਤੇ ਕਿਵੇਂ ਬਾਹਰ ਨਿਕਾਲਦਾ ਹੈ, ਨਿਰਦੇਸ਼ਾਂ ਨੂੰ ਕਿਵੇਂ ਲਾਗੂ ਕੀਤਾ ਜਾਂਦਾ ਹੈ, ਇਸ ਨੂੰ ਨਿਯੰਤਰਣ ਕਰਦਾ ਹੈ, ਜਾਂ ਕੰਟਰੋਲ ਯੂਨਿਟ ਕਾਰਜਾਂ ਦੇ ਕ੍ਰਮ ਨੂੰ ਨਿਰਦੇਸ਼ਾਂ ਅਤੇ ਪ੍ਰਬੰਧਿਤ ਕਰਦਾ ਹੈ, ਜਾਂ ਫਿਰ ਅੰਕਗਣਿਤ ਤਰਕ ਇਕਾਈ ALU input ਲੈਣ, ਇਸ ਨੂੰ ਸਿਗਨਲ ਵਿੱਚ ਬਦਲਣ ਅਤੇ ਅਗਲੇ ਕਾਰਜਾਂ ਲਈ ਇਸ ਨੂੰ ਸਟੋਰ ਕਰਨ ਲਈ ਜ਼ਿੰਮੇਵਾਰ ਹੈ। ਤਾਂ ਆਪਣਾ ਇਹਦੇ ਵਿੱਚ ਇਹਨਾਂ ਨੇ ਪੁੱਛਿਆ ਗਲਤ ਕਿਹੜਾ ਹੈ, ਤਾਂ ਆਪਣਾ ਇਹਦੇ ਵਿੱਚ ਗਲਤ ਹੈ ਜੀ ਆਪਸ਼ਨ ਬੀ, ਆਪਣਾ ਸਹੀ ਉੱਤਰ ਹੋ ਜਾਊਗਾ। ਉਹਨੇ ਗਲਤ ਪੁੱਛਿਆ ਕਿਉਂਕਿ A, C, D ਇਹ ਤਿੰਨੋਂ ਓਕੇ ਨੇ, ਇਹ ਫੋਲੋ ਕਰਦੇ ਨੇ, ਪਰ ਬੀ ਜਿਹੜਾ ਇਹ ਫੋਲੋ ਨਹੀਂ ਕਰ ਰਿਹਾ, ਇਸ ਕਰਕੇ ਬੀ ਜਿਹੜਾ ਆਪਸ਼ਨ ਆਪਣਾ ਉਹ ਗਲਤ ਹੋ ਜਾਊਗਾ। ਠੀਕ ਹੈ ਜੀ, option B is right answer. Next, MS Word ਵਿੱਚ ਪੇਜ ਬ੍ਰੇਕ ਕਰਨ ਲਈ ਕਿਹੜੇ ਸ਼ਾਰਟਕਟ ਕੁੰਜੀ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਹੈ Control plus B, Control plus Alt, Control plus Enter ਜਾਂ ਸ਼ਿਫਟ ਪਲੱਸ ਬੀ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਕੰਟਰੋਲ ਪਲੱਸ ਇੰਟਰ ਦਬਾਵਾਂਗੇ ਤਾਂ ਆਪਣਾ ਕੀ ਹੈ ਜਿਹੜਾ ਜਿੱਥੋਂ ਆਪਾਂ ਜਿੱਥੇ ਕਰਜ਼ਰ ਹੈ, ਜਿੱਥੇ ਆਪਾਂ ਉੱਥੇ ਕੰਟਰੋਲ ਪਲੱਸ ਇੰਟਰ ਦਬਾਵਾਂਗੇ ਤਾਂ ਉਹ ਕੀ ਹੈ ਅਗਲੇ ਪੇਜ 'ਤੇ ਚਲਾ ਜਾਊਗਾ, ਯਾਨੀ ਕਿ ਉੱਥੋਂ ਕੀ ਹੈ ਇਹਨੂੰ ਕਿਹਾ ਜਾਂਦਾ ਹੈ ਪੇਜ ਬ੍ਰੇਕ। ਹਾਂਜੀ, ਨੈਕਸਟ, ਹੇਠ ਲਿਖੇ ਕੰਪਿਊਟਰਾਂ ਵਿੱਚੋਂ ਕਿਸ ਕਿਸਮ ਨੂੰ ਨੋਟਬੁੱਕ ਵੀ ਕਿਹਾ ਜਾਂਦਾ ਹੈ? ਆਪਸ਼ਨ ਹੈ micro computer, super computer, multicore ਜਾਂ ਲੈਪਟਾਪ ਕੰਪਿਊਟਰ। ਤਾਂ ਇਹਦਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਡੀ, ਨੋਟਬੁੱਕ ਨੂੰ ਵੀ ਆਪਾਂ ਲੈਪਟਾਪ ਕੰਪਿਊਟਰ ਕਹਿ ਸਕਦੇ ਹਾਂ। ਨੈਕਸਟ, ਇਹਨਾਂ ਵਿੱਚੋਂ ਕਿਹੜਾ ਕੰਪਿਊਟਰ ਦੀ ਵਿਸ਼ੇਸ਼ਤਾ ਨਹੀਂ ਹੈ? ਆਪਸ਼ਨ ਹੈ ਐਕੂਰੇਸੀ, ਸਪੀਡ, ਵਰਸਟਿਲਿਟੀ ਜਾਂ ਇੰਟੈਲੀਜੈਂਟ ਕੋਂਟੀਐਂਟ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਇੰਟੈਲੀਜੈਂਟ ਕੋਂਟੀਐਂਟ। ਇਹ ਕੀ ਹੈ? ਕੰਪਿਊਟਰ ਦੀ ਵਿਸ਼ੇਸ਼ਤਾ ਨਹੀਂ ਹੈ। ਨੈਕਸਟ, ਐਨਾਲਾਈਟਿਕ ਇੰਜਨ ਕਿਸ ਨੇ ਬਣਾਇਆ ਸੀ? ਜੌਨ ਨੇਪੀਅਰ ਨੇ, ਹਰਮਨ ਹੋਲਰਿਥ, ਚਾਰਲਸ ਬੇਬਜ ਜਾਂ ਬਲੇਜ਼ ਪਾਸਕਲ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਸੀ, ਚਾਰਲਸ ਬੇਬਜ ਨੇ ਐਨਾਲਾਈਟਿਕ ਇੰਜਨ ਬਣਾਇਆ ਸੀ। ਤੇ ਕਦੋਂ ਬਣਾਇਆ ਸੀ? ਇਹ 1833 ਵਿੱਚ ਬਣਾਇਆ ਗਿਆ ਸੀ। ਹਾਂਜੀ, ਨੈਕਸਟ, ਵਿੰਡੋ 10 ਵਿੱਚ ਮਾਊਸ ਪੁਆਇੰਟਰ ਸਪੀਡ ਚੁਣਨ ਲਈ ਕੰਟਰੋਲ ਪੈਨਲ ਵਿੱਚ ਮਾਊਸ ਕੰਪੋਨੈਂਟ ਦੇ ਹੇਠ ਲਿਖੇ ਟੈਬਾਂ ਵਿੱਚੋਂ ਕਿਹੜੇ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ? ਆਪਸ਼ਨ ਹੈ ਪੁਆਇੰਟਰ, ਹਾਰਡਵੇਅਰ, ਬਟਨ ਜਾਂ ਪੁਆਇੰਟਰ ਵਿਕਲਪ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, ਪੁਆਇੰਟਰ ਆਪਸ਼ਨ ਆਪਾਂ ਚੂਜ਼ ਕਰਾਂਗੇ। ਨੈਕਸਟ, ਵਿੰਡੋਜ਼ ਸਿਸਟਮ ਦੀ ਬੂਟਿੰਗ ਪ੍ਰਕਿਰਿਆ ਤੋਂ ਬਾਅਦ ਇਹਨਾਂ ਵਿੱਚੋਂ ਕਿਹੜੀ ਪਹਿਲੀ ਸਕਰੀਨ ਦਿਖਾਈ ਦਿੰਦੀ ਹੈ? ਆਪਸ਼ਨ ਹੈ ਡੈਸਕਟੋਪ, ਮੀਨੂ ਬਾਰ, ਆਈਕੋਨ ਜਾਂ ਸਟੇਟਸ ਬਾਰ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਏ, ਜਦੋਂ ਵੀ ਬੂਟਿੰਗ ਪ੍ਰਕਿਰਿਆ ਤੋਂ ਬਾਅਦ ਜੋ ਵੀ ਸਕਰੀਨ ਆਪਾਂ ਨੂੰ ਦਿਖਦੀ ਹੈ, ਉਹ ਹੁੰਦੀ ਹੈ ਆਪਣੀ ਡੈਸਕਟੋਪ। ਹਾਂਜੀ, ਨੈਕਸਟ, MS PowerPoint ਵਿੱਚ ਨਵੀਂ ਸਲਾਈਡ ਜੋੜਨ ਲਈ ਕਿਸ ਸ਼ਾਰਟਕਟ ਕੁੰਜੀ ਦਾ ਪ੍ਰਯੋਗ ਕੀਤਾ ਜਾਂਦਾ ਹੈ? ਆਪਸ਼ਨ ਹੈ Control plus M, Alt plus M, Control plus N ਜਾਂ ਕੰਟਰੋਲ ਪਲੱਸ O। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਏ, ਨਵੀਂ ਸਲਾਈਡ ਜੋੜਨ ਲਈ ਆਪਾਂ ਕੰਟਰੋਲ ਪਲੱਸ ਐਮ ਦੀ ਵਰਤੋਂ ਕਰਦੇ ਹਾਂ। ਨੈਕਸਟ, ਕੰਪਿਊਟਰ ਨੂੰ ਚਾਲੂ ਕਰਨ ਅਤੇ ਸਿਸਟਮ ਨੂੰ ਪਾਵਰ ਪ੍ਰਦਾਨ ਕਰਨ ਦੀ ਪ੍ਰਕਿਰਿਆ ਨੂੰ ਕੀ ਕਿਹਾ ਜਾਂਦਾ ਹੈ? ਲੋਡਿੰਗ, ਬੂਟਿੰਗ, ਸੇਵਿੰਗ ਜਾਂ ਐਗਜ਼ੀਕਿਊਸ਼ਨ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ, ਇਸ ਪ੍ਰਕਿਰਿਆ ਨੂੰ ਆਪਾਂ ਬੂਟਿੰਗ ਕਹਿੰਦੇ ਹਾਂ। ਨੈਕਸਟ, ਇਹਨਾਂ ਵਿੱਚੋਂ ਕਿਹੜਾ ਓਪਨ ਸੋਰਸ ਆਪਰੇਟਿੰਗ ਸਿਸਟਮ ਨਹੀਂ ਹੈ? ਲਿਨਕਸ, ਉਬੁੰਟੂ, ਡਰੂਪਲ ਜਾਂ ਵਿੰਡੋਜ਼। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਡੀ, ਵਿੰਡੋਜ਼। ਇਹ ਓਪਨ ਸੋਰਸ ਆਪਰੇਟਿੰਗ ਸਿਸਟਮ ਨਹੀਂ ਹੈ। ਨੈਕਸਟ, ਇਹਨਾਂ ਵਿੱਚੋਂ ਕਿਹੜਾ ਆਪਰੇਟਿੰਗ ਸਿਸਟਮ ਨਹੀਂ ਹੈ? ਆਪਸ਼ਨ ਹੈ ਯੂਨਿਕਸ, SQL, Linux ਜਾਂ ਮੈਕ OS। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, SQL ਹੈ ਜੋ ਇਹ ਕਿਸੇ ਪ੍ਰਕਾਰ ਦਾ ਕੋਈ ਆਪਰੇਟਿੰਗ ਸਿਸਟਮ ਨਹੀਂ ਹੈ। ਹਾਂਜੀ, ਨੈਕਸਟ, ਤੀਜੀ ਪੀੜ੍ਹੀ ਦੇ ਕੰਪਿਊਟਰ ਵਿੱਚ ਕਿਹੜੀ ਟੈਕਨੋਲੋਜੀ ਵਰਤੀ ਜਾਂਦੀ ਸੀ? ਆਪਸ਼ਨ ਹੈ ਇੰਟੀਗ੍ਰੇਟਿਡ ਸਰਕਟ, ਟਰਾਂਜ਼ਿਸਟਰ, ਮਾਈਕਰੋਪ੍ਰੋਸੈਸਰ ਜਾਂ ਵੈਕੂਮ ਟਿਊਬ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਇੰਟੀਗ੍ਰੇਟਿਡ ਚਿਪ ਇਹਨੂੰ ਕਿਹਾ ਜਾਂਦਾ ਹੈ, ਇੰਟੀਗ੍ਰੇਟਿਡ ਸਰਕਟ ਚਿਪ ਇਹਨੂੰ ਕਿਹਾ ਜਾਂਦਾ ਹੈ। ਇਹ ਤੀਜੀ ਪੀੜ੍ਹੀ ਦੇ ਕੰਪਿਊਟਰਾਂ ਵਿੱਚ ਵਰਤੀ ਜਾਂਦੀ ਸੀ ਅਤੇ ਦੂਜੀ ਵਿੱਚ ਟਰਾਂਜ਼ਿਸਟਰ ਅਤੇ ਅਗਲੇ ਪਹਿਲੀ ਵਿੱਚ ਵੈਕਿਊਮ ਟਿਊਬ ਦਾ ਪ੍ਰਯੋਗ ਕੀਤਾ ਜਾਂਦਾ ਸੀ। ਹਾਂਜੀ, ਨੈਕਸਟ, ਕੰਪਿਊਟਰ ਦੀ ਸ਼ਬਦਾਵਲੀ ਵਿੱਚ ਨਿੰਬਲ ਕੀ ਕਿਹਾ ਜਾਂਦਾ ਹੈ? ਆਪਸ਼ਨ ਹੈ half bit, bit, half byte ਜਾਂ ਬਾਈਟ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਹਾਫ ਬਾਈਟ ਕਿਹਾ ਜਾਂਦਾ ਹੈ। Next, computer data storage memory ਦੇ ਆਕਾਰ ਦੇ ਸੰਦਰਭ ਵਿੱਚ 1 ਗੀਗਾਬਾਈਟ ਵਿੱਚ ਕਿੰਨੇ ਮੈਗਾਬਾਈਟ ਹੁੰਦੇ ਹਨ? ਆਪਸ਼ਨ ਹੈ 32 MB, 1012 MB, 64 MB ਜਾਂ 1024 MB। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, 1024 MB ਹੁੰਦੀਆਂ ਨੇ 1 ਗੀਗਾਬਾਈਟ ਵਿੱਚ। ਨੈਕਸਟ, ਇੰਟਰਨੈਟ ਦੇ ਸੰਦਰਭ ਵਿੱਚ ਇਹਨਾਂ ਵਿੱਚੋਂ ਕਿਹੜਾ ਪ੍ਰੋਟੋਕੋਲ ਨਹੀਂ ਹੈ? ਟੈਲਨੈਟ, UDP, PCP ਜਾਂ PPT। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, PPT ਹੈ ਜੋ ਇਹ ਕਿਸੇ ਪ੍ਰਕਾਰ ਦਾ ਕੋਈ ਪ੍ਰੋਟੋਕੋਲ ਨਹੀਂ ਹੈ। ਨੈਕਸਟ, ਵੈਬ ਪੇਜ ਦੇਖਣ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਵਰਤਿਆ ਜਾਂਦਾ ਹੈ? ਨੈਟਵਰਕ, ਵੈਬਸਾਈਟ, ਬਰਾਊਜ਼ਰ ਜਾਂ ਟੋਰੈਂਟ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ਬਰਾਊਜ਼ਰ। ਵੈਬ ਪੇਜ ਨੂੰ ਦੇਖਣ ਲਈ ਆਪਾਂ ਕਿੱਥੇ ਦੇਖਦੇ ਹਾਂ? ਵੈਬ ਪੇਜ ਨੂੰ ਆਪਾਂ ਬਰਾਊਜ਼ਰ 'ਤੇ ਹੀ ਦੇਖਦੇ ਹਾਂ। ਹਾਂਜੀ, next, dot matrix print laser printer ਦੇ ਮੁਕਾਬਲੇ ਕਿਵੇਂ ਹੁੰਦੇ ਹਨ? ਜ਼ਿਆਦਾ ਮਹਿੰਗਾ, ਘੱਟ ਮਹਿੰਗਾ, ਹੌਲੀ ਜਾਂ ਤੇਜ਼। ਤਾਂ ਜਿਹੜਾ ਡਾਟ ਮੈਟ੍ਰਿਕਸ ਪ੍ਰਿੰਟ ਹੈ, ਇਹ ਲੇਜ਼ਰ ਪ੍ਰਿੰਟਰ ਦੇ ਮੁਕਾਬਲੇ ਘੱਟ ਮਹਿੰਗਾ ਹੁੰਦਾ ਹੈ। ਆਪਸ਼ਨ ਬੀ ਆਪਣਾ ਕਰੈਕਟ ਆਨਸਰ ਹੋ ਜਾਊਗਾ। ਹਾਂਜੀ, ਨੈਕਸਟ, ਸੁਪਰ ਕੰਪਿਊਟਰਾਂ ਦੀ ਵਰਤੋਂ ਹੇਠ ਲਿਖੀਆਂ ਐਪਲੀਕੇਸ਼ਨਾਂ ਵਿੱਚੋਂ ਕਿਸ ਲਈ ਕੀਤੀ ਜਾਵੇਗੀ? ਆਪਸ਼ਨ ਹੈ ਵਪਾਰਕ ਕੰਪਿਊਟਿੰਗ, ਡੈਸਕਟੋਪ ਪਬਲਿਸ਼ਿੰਗ, ਮੌਸਮ ਦੀ ਭਵਿੱਖਬਾਣੀ ਜਾਂ ਕੰਪਿਊਟਰ ਸਹਾਇਤਾ ਪ੍ਰਾਪਤ ਡਿਜ਼ਾਈਨਿੰਗ। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, ਮੌਸਮ ਦੀ ਭਵਿੱਖਬਾਣੀ ਲਈ ਸੁਪਰ ਕੰਪਿਊਟਰ ਦੀ ਇਹ ਐਪਲੀਕੇਸ਼ਨ ਦੀ ਵਰਤੋਂ ਕੀਤੀ ਜਾਂਦੀ ਹੈ। ਨੈਕਸਟ, ਈਮੇਲ ਸਿਸਟਮ ਵਿੱਚ ਕਿੰਨੇ ਤਰ੍ਹਾਂ ਦੇ ਪ੍ਰਾਪਤਕਰਤਾ ਹੁੰਦੇ ਹਨ? ਆਪਸ਼ਨ ਹੈ 3, 1, 4 ਜਾਂ 2। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਤਿੰਨ ਤਰ੍ਹਾਂ ਦੇ ਹੁੰਦੇ ਹਨ। ਹਾਂਜੀ, ਨੈਕਸਟ, ਇੰਟਰਨੈਟ ਦੁਆਰਾ ਹੇਠ ਲਿਖਿਆਂ ਵਿੱਚੋਂ ਕਿਹੜਾ ਮਨੁੱਖੀ ਪ੍ਰੋਟੋਕਾਲ ਸਭ ਤੋਂ ਵੱਧ ਵਰਤਿਆ ਜਾਂਦਾ ਹੈ? ਆਪਸ਼ਨ ਹੈ HTTP, SMTP, TCP ਜਾਂ IP ਜਾਂ SLIP। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਸੀ, TCP ਜਾਂ IP ਇਹਨੂੰ ਕਿਹਾ ਜਾਂਦਾ ਹੈ। ਇਹ ਮਤਲਬ ਵੀ ਮਨੁੱਖੀ ਪ੍ਰੋਟੋਕੋਲ ਸਭ ਤੋਂ ਵੱਧ ਵਰਤਿਆ ਜਾਂਦਾ ਹੈ। ਨੈਕਸਟ, ਕਿਸ ਨੂੰ ਕੰਪਿਊਟਰ ਦੀ ਪਰਮਾਨੈਂਟ ਮੈਮਰੀ ਕਿਹਾ ਜਾਂਦਾ ਹੈ? ਆਪਸ਼ਨ ਹੈ ਰੈਮ, ਰੋਮ, ਡੀ ਰੈਮ ਜਾਂ CPU। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਰੋਮ ਨੂੰ, ਜਿਹਨੂੰ ਕਿ ਰੀਡ ਓਨਲੀ ਮੈਮਰੀ ਕਿਹਾ ਜਾਂਦਾ ਹੈ। ਇਸ ਨੂੰ ਕੰਪਿਊਟਰ ਦੀ ਪਰਮਾਨੈਂਟ ਮੈਮਰੀ ਵੀ ਕਿਹਾ ਜਾਂਦਾ ਹੈ। ਨੈਕਸਟ, MS word 365 ਵਿੱਚ ਉਪਭੋਗਤਾ ਨੂੰ ਕਾਗਜ਼ 'ਤੇ ਪ੍ਰਿੰਟ ਤੋਂ ਪਹਿਲਾਂ ਦਸਤਾਵੇਜ਼ ਦਾ ਪੂਰਵ ਦਰਸ਼ਨ ਕਰਨ ਦੀ ਆਗਿਆ ਦਿੰਦਾ ਹੈ। ਕਿਹੜਾ ਹੈ ਜੀ ਉਹ? ਪ੍ਰਿੰਟ ਪ੍ਰੀਵਿਊ, ਪ੍ਰਿੰਟ ਲੇਆਊਟ ਜਾਂ ਪ੍ਰਿੰਟ ਜਾਂ ਫਿਰ ਵਿਊ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਏ, ਪ੍ਰਿੰਟ ਪ੍ਰੀਵਿਊ ਦੀ ਆਗਿਆ ਦਿੰਦਾ ਹੈ। ਨੈਕਸਟ, MS PowerPoint ਵਿੱਚ ਵਿਊ ਟੈਬ ਵਿੱਚ ਕਿਹੜਾ ਪ੍ਰੈਜੈਂਟੇਸ਼ਨ ਵਿਊ ਦਿਖਾਈ ਨਹੀਂ ਦਿੰਦਾ? ਆਪਸ਼ਨ ਹੈ outline view, reading view, normal view ਜਾਂ ਰਾਈਟਿੰਗ ਵਿਊ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਡੀ, ਰਾਈਟਿੰਗ ਵਿਊ ਨਾਮ ਦਾ ਕੋਈ ਵੀ ਆਪਾਂ ਨੂੰ ਪ੍ਰੈਜੈਂਟੇਸ਼ਨ ਵਿਊ ਦਿਖਾਈ ਨਹੀਂ ਦਿੰਦਾ। ਨੈਕਸਟ, ਹੇਠ ਦਿੱਤੇ ਵਿੱਚੋਂ ਕਿਹੜਾ URL, ਜਿਹਨੂੰ ਆਪਾਂ ਯੂਨੀਫਾਰਮ ਰਿਸੋਰਸ ਲੋਕੇਟਰ ਵੀ ਕਹਿ ਦਿੰਦੇ ਹਾਂ, ਦਾ ਪ੍ਰਾਇਮਰੀ ਕੰਪੋਨੈਂਟ ਨਹੀਂ ਹੈ? ਆਪਸ਼ਨ ਹੈ ਸਬ ਡਾਇਰੈਕਟਰੀ, ਪ੍ਰੋਟੋਕੋਲ, ਡੋਮੇਨ ਨੇਮ ਜਾਂ IP address. ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਡੀ, IP address ਹੈ ਜੋ ਇਹ URL ਦਾ ਕੋਈ ਵੀ ਪ੍ਰਾਇਮਰੀ ਕੰਪੋਨੈਂਟ ਨਹੀਂ ਹੈ। ਨੈਕਸਟ, ਮਾਈਕਰੋਸਾਫਟ ਵਰਡ ਦਸਤਾਵੇਜ਼ ਵਿੱਚ ਟੈਕਸਟ ਦੀ ਡਿਫਾਲਟ ਅਲਾਈਨਮੈਂਟ ਹੇਠ ਲਿਖਿਆਂ ਵਿੱਚੋਂ ਕਿਹੜੀ ਹੈ? ਆਪਸ਼ਨ ਹੈ ਜਸਟੀਫਾਈਡ, ਰਾਈਟ, ਲੈਫਟ ਜਾਂ ਸੈਂਟਰ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ਲੈਫਟ। ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦੇਣਾ। ਹਾਂਜੀ, ਨੈਕਸਟ, ਮਾਈਕਰੋਸਾਫਟ ਵਰਡ ਵਿੱਚ ਸੇਵ ਬਟਨ ਕਿੱਥੇ ਹੁੰਦਾ ਹੈ? ਆਪਸ਼ਨ ਹੈ ਵਰਡ ਵਿੰਡੋ ਦੇ ਉੱਪਰ ਸੱਜੇ ਕੋਣੇ ਤੇ, ਵਰਡ ਵਿੰਡੋ ਦੇ ਉੱਪਰ ਖੱਬੇ ਕੋਣੇ ਤੇ, ਵਰਡ ਵਿੰਡੋ ਦੇ ਹੇਠਲੇ ਸੱਜੇ ਕੋਣੇ ਤੇ ਜਾਂ ਵਰਡ ਵਿੰਡੋ ਦੇ ਹੇਠਲੇ ਖੱਬੇ ਕੋਣੇ ਤੇ। ਤਾਂ ਆਪਣਾ ਇਹਦੇ ਵਿੱਚੋਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਸ਼ਨ ਬੀ, ਵਰਡ ਵਿੰਡੋ ਦੇ ਉੱਪਰ ਖੱਬੇ ਕੋਣੇ ਤੇ ਕੀ ਹੈ, ਆਪਾਂ ਨੂੰ ਸੇਵ ਬਟਨ ਦਿਖਾਈ ਦਿੰਦਾ ਹੈ। ਹਾਂਜੀ, ਨੈਕਸਟ, MS word 2010 ਵਿੱਚ ਇੱਕ ਟੈਬ ਡਿਫਾਲਟ ਟੈਬ ਹੁੰਦਾ ਹੈ ਜੋ ਉਦੋਂ ਦਿਖਾਈ ਦਿੰਦਾ ਹੈ ਜਦੋਂ ਤੁਸੀਂ ਕੋਈ ਦਸਤਾਵੇਜ਼ ਖੋਲ੍ਹਦੇ ਹੋ। ਤਾਂ ਕਿਹੜਾ ਹੁੰਦਾ ਹੈ ਜੀ? ਹੋਮ ਹੁੰਦਾ ਹੈ, ਲੇਆਊਟ ਹੁੰਦਾ ਹੈ, ਇਨਸਰਟ ਹੁੰਦਾ ਹੈ ਜਾਂ ਰਿਵਿਊ ਹੁੰਦਾ ਹੈ? ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਹੋਮ ਟੈਬ ਦਿਖਾਈ ਦਿੰਦਾ ਹੈ। ਹਾਂਜੀ, ਨੈਕਸਟ, MS PowerPoint ਵਿੱਚ ਪੇਸ਼ਕਾਰੀ ਸ਼ੁਰੂ ਤੋਂ ਸ਼ੁਰੂ ਕਰਨ ਲਈ ਕਿਹੜੀ ਸ਼ਾਰਟਕਟ ਕੁੰਜੀ ਵਰਤੀ ਜਾਂਦੀ ਹੈ? ਆਪਸ਼ਨ ਹੈ F5, Shift plus F5, Control plus F5 ਜਾਂ Alt plus F5। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ, Shift plus F5 ਦਬਾਵਾਂਗੇ ਆਪਾਂ ਤਾਂ ਜਿਹੜੀ ਪਾਵਰ ਪੁਆਇੰਟ ਵਿੱਚ ਪੇਸ਼ਕਾਰੀ ਹੈ ਉਹ ਕੀ ਹੈ, ਸ਼ੁਰੂ ਤੋਂ ਸ਼ੁਰੂ ਹੁੰਦੀ ਹੈ। ਤੇ ਜੇਕਰ ਆਪਾਂ ਕਰੰਟ ਤੋਂ ਸ਼ੁਰੂ ਕਰਨੀ ਹੈ ਤਾਂ ਫਿਰ ਦਬਾਵਾਂਗੇ ਆਪਾਂ ਇਕੱਲਾ F5।
ਹਾਂਜੀ, ਨੈਕਸਟ, ਮਾਈਕਰੋਸਾਫਟ ਵਰਡ 365 ਦਸਤਾਵੇਜ਼ ਨੂੰ ਕਿਵੇਂ ਪ੍ਰਿੰਟ ਕਰਨਾ ਹੈ? ਆਪਸ਼ਨ ਹੈ ਰੈਡੀ ਪ੍ਰਿੰਟ ਕਮਾਂਡ ਦੀ ਚੋਣ ਕਰਕੇ, ਪ੍ਰਿੰਟ ਕਮਾਂਡ ਚੁਣ ਕੇ ਅਤੇ ਫਿਰ ਓਕੇ ਚੁਣ ਕੇ, ਪ੍ਰਿੰਟ ਕਮਾਂਡ ਚੁਣ ਕੇ ਜਾਂ ਰੈਡੀ ਪ੍ਰਿੰਟ ਕਮਾਂਡ ਚੁਣ ਕੇ ਤੇ ਫਿਰ ਓਕੇ ਚੁਣ ਕੇ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ, ਪਹਿਲਾਂ ਆਪਾਂ ਪ੍ਰਿੰਟ ਕਮਾਂਡ ਚੁਣਾਂਗੇ ਤੇ ਫਿਰ ਉਸ ਤੋਂ ਬਾਅਦ ਓਕੇ ਚੁਣਾਂਗੇ, ਫਿਰ ਜਾ ਕੇ ਕੀ ਹੈ, ਦਸਤਾਵੇਜ਼ ਜੋ ਉਹ ਪ੍ਰਿੰਟ ਹੋਵੇਗਾ। ਹਾਂਜੀ, ਨੈਕਸਟ, ਮੋਬਾਈਲ ਟੈਕਨੋਲੋਜੀ ਵਿੱਚ CDMA ਦਾ ਪੂਰਾ ਨਾਮ ਕੀ ਹੈ? ਆਪਸ਼ਨ ਹੈ coded data multiple address, coded digital multiple access, carrier division multiple access ਜਾਂ ਕੋਡ ਡਿਵੀਜ਼ਨ ਮਲਟੀਪਲਾਈ ਐਕਸੈਸ। ਤਾਂ ਕਰੈਕਟ ਆਨਸਰ ਹੋ ਜਾਊਗਾ option D, code division multiple access ਹੈ ਜੋ ਇਹ CDMA ਦਾ ਪੂਰਾ ਨਾਮ ਹੈ। ਨੈਕਸਟ, MS PowerPoint presentation ਵਿੱਚ ਸੁਹਜ ਨੂੰ ਵਧਾਉਣ ਲਈ ਹੇਠ ਲਿਖਿਆਂ ਵਿੱਚੋਂ ਕਿਹੜਾ ਕਾਰਜ ਕਰਨ ਦਾ ਸੁਝਾਅ ਨਹੀਂ ਦਿੱਤਾ ਜਾਂਦਾ? ਵੀ ਆਪਾਂ ਨੂੰ ਕੀ ਨਹੀਂ ਕਰਨਾ ਚਾਹੀਦਾ? ਆਪਸ਼ਨ ਹੈ ਸਾਰੀਆਂ ਸਲਾਈਡਾਂ ਵਿੱਚ ਇੱਕਸਾਰ ਕਲਰ ਸਕੀਮ ਦੀ ਵਰਤੋਂ ਕਰਨਾ, ਐਨੀਮੇਸ਼ਨ ਅਤੇ ਟਰਾਂਜੀਸ਼ਨਾਂ ਦੀ ਹੱਦੋਂ ਵੱਧ ਵਰਤੋਂ, ਦੇਖਣ ਵਿੱਚ ਆਕਰਸ਼ਿਤ ਫੋਂਟਾਂ ਦੀ ਚੋਣ ਕਰਨ ਜੋ ਪੜ੍ਹਨ ਵਿੱਚ ਵੀ ਆਸਾਨ ਹੋਵੇ, ਉੱਚ ਗੁਣਵੱਤਾ ਵਾਲੀਆਂ ਤਸਵੀਰਾਂ ਅਤੇ ਗ੍ਰਾਫਿਕ ਦੀ ਵਰਤੋਂ ਕਰਨਾ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਐਨੀਮੇਸ਼ਨ ਅਤੇ ਟਰਾਂਜੀਸ਼ਨਾਂ ਦੀ ਹੱਦੋਂ ਵੱਧ ਵਰਤੋਂ ਨਹੀਂ ਕਰਨੀ ਚਾਹੀਦੀ, ਇਹ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ। ਤਾਂ ਤੁਸੀਂ ਦੋਸਤੋ ਦੇਖ ਰਹੇ ਹੋਵੋਗੇ ਕਿ ਜਿਹੜੇ ਆਪਣੇ ਇਹ ਆਪਸ਼ਨ ਨੇ ਕਿੰਨੇ ਲੰਬੇ ਲੰਬੇ ਨੇ। ਦੋਸਤੋ, ਮੈਂ ਆਪਦੇ ਵੱਲੋਂ ਨਹੀਂ ਬਣਾਏ, ਇਹ ਸਾਰੇ ਦੇ ਸਾਰੇ PYQ ਨੇ, ਚਾਹੇ ਉਹ ਆਪਣੇ CGL ਹੋਵੇ ਜਾਂ CHSL ਹੋਵੇ, ਤੇ ਜਿੰਨੇ ਵੀ ਮਤਲਬ ਐਗਜ਼ਾਮ ਨੇ, ਮੈਂ ਸਾਰਿਆਂ ਵਿੱਚੋਂ ਕੀ ਹੈ ਚੁਣ ਕੇ ਕੁਐਸਚਨ ਤੁਹਾਡੇ ਲਈ ਲੈ ਕੇ ਆਇਆ। ਓਕੇ, ਹਾਂਜੀ, ਨੈਕਸਟ, ਹੇਠ ਲਿਖਿਆਂ ਵਿੱਚੋਂ ਕਿਹੜਾ ਖੇਤਰ ਪ੍ਰਾਪਤਕਰਤਾ ਨੂੰ ਦਰਸਾਉਂਦਾ ਹੈ ਕਿ ਸੁਨੇਹਾ ਕਿਸ ਬਾਰੇ ਹੈ? ਆਪਸ਼ਨ ਹੈ ਸਬਜੈਕਟ, ਟੂ, ਸਿਗਨੇਚਰ ਜਾਂ ਡੇਟ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਏ, ਸਬਜੈਕਟ। ਸਬਜੈਕਟ ਤੋਂ ਹੀ ਆਪਾਂ ਨੂੰ ਪਤਾ ਲੱਗਦਾ ਹੈ ਕਿ ਜੋ ਮੇਲ ਹੈ ਉਹ ਕਿਸ ਬਾਰੇ ਹੈ ਜਾਂ ਇਹਦਾ ਮੇਨ ਮੈਸੇਜ ਕੀ ਹੈ, ਇਹ ਆਪਾਂ ਨੂੰ ਸਬਜੈਕਟ ਤੋਂ ਪਤਾ ਲੱਗਦਾ ਹੈ। ਹਾਂਜੀ, ਨੈਕਸਟ, ਈਮੇਲ ਕਲਾਇੰਟ ਦਾ ਮੁੱਖ ਉਦੇਸ਼ ਕੀ ਹੈ? ਆਪਸ਼ਨ ਹੈ ਵੀਡੀਓ ਗੇਮ ਖੇਡਣਾ, ਫੋਟੋਆਂ ਦਾ ਸੰਪਾਦਨ ਕਰਨਾ, ਈਮੇਲ ਪੜ੍ਹਨਾ ਅਤੇ ਭੇਜਣਾ ਜਾਂ ਇੱਕ ਸਪਰੈਡਸ਼ੀਟ ਬਣਾਉਣਾ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, ਇਸ ਦਾ ਕੰਮ ਹੁੰਦਾ ਹੈ ਈਮੇਲ ਪੜ੍ਹਨਾ ਤੇ ਫਿਰ ਅੱਗੇ ਭੇਜਣਾ, ਇਹ ਈਮੇਲ ਕਲਾਇੰਟ ਦਾ ਕੰਮ ਹੁੰਦਾ ਹੈ। ਨੈਕਸਟ, ਤੁਹਾਡੇ ਦੁਆਰਾ ਭੇਜੀ ਗਈ ਹਰ ਈਮੇਲ ਦੇ ਅੰਤ ਵਿੱਚ ਕੀ ਦਿਖਾਈ ਦਿੰਦਾ ਹੈ? ਆਪਸ਼ਨ ਹੈ ਸਿਗਨੇਚਰ, ਸਬਜੈਕਟ, ਫੋਰਮੈਟਿੰਗ ਆਪਸ਼ਨ ਜਾਂ ਅਟੈਚਮੈਂਟ। ਤਾਂ ਆਪਾਂ ਨੂੰ ਬਈ ਕੀ ਦਿਖਾਈ ਦਿੰਦਾ ਹੈ? ਤਾਂ ਆਪਾਂ ਨੂੰ ਦਿਖਾਈ ਦਿੰਦਾ ਹੈ ਜੀ ਸਿਗਨੇਚਰ, ਯਾਨੀ ਕਿ ਆਪਸ਼ਨ ਏ ਆਪਣਾ ਕਰੈਕਟ ਆਨਸਰ ਹੋ ਜਾਊਗਾ। ਨੈਕਸਟ, ਇਹਨਾਂ ਵਿੱਚੋਂ ਕਿਹੜਾ ਇੱਕ ਵੈਧ ਈਮੇਲ ਪਤਾ ਹੈ? ਆਪਸ਼ਨ ਹੈ myschool@gmail.com, @domainname.com ਜਾਂ abc@def@gmail.com ਜਾਂ john123@.net। ਤਾਂ ਇਹਦੇ ਵਿੱਚ ਆਪਾਂ ਨੂੰ ਦਿਖ ਹੀ ਰਿਹਾ ਹੈ ਕਿ ਆਪਣਾ ਜੋ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਮਾਈ ਸਕੂਲ। ਪਹਿਲਾਂ ਆਪਾਂ ਨਾਮ ਪਾਵਾਂਗੇ, ਫਿਰ ਐਟ the rate ਪਾਵਾਂਗੇ, ਫਿਰ ਜੀਮੇਲ ਪਾਵਾਂਗੇ, ਫਿਰ ਡੋਟ ਪਾਵਾਂਗੇ, ਫਿਰ ਕੋਮ ਪਾਵਾਂਗੇ। ਇਹ ਕੀ ਆਪਣਾ ਇੱਕ ਪ੍ਰੋਪਰ ਜੀਮੇਲ ਆਈਡੀ ਹੁੰਦੀ ਹੈ। ਹਾਂਜੀ, ਨੈਕਸਟ, ਈਮੇਲ ਵਿੱਚ ਸੀਸੀ ਦਾ ਪੂਰਾ ਰੂਪ ਕੀ ਹੈ? ਆਪਸ਼ਨ ਹੈ column copy, carbon copy, copy carbon ਜਾਂ ਕਾਪੀ ਕੋਲਮ। ਤਾਂ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਬੀ, ਇਸ ਦਾ ਸੀਸੀ ਦਾ ਮਤਲਬ ਹੁੰਦਾ ਹੈ ਕਾਰਬਨ ਕਾਪੀ। ਨੈਕਸਟ, ਇਹਨਾਂ ਵਿੱਚੋਂ ਕਿਹੜਾ ਵੈਬ ਮੇਲ ਪ੍ਰਦਾਤਾ ਨਹੀਂ ਹੈ? ਆਪਸ਼ਨ ਹੈ ਆਊਟਲੁੱਕ, ਜੀਮੇਲ, ਯਾਹੂ ਜਾਂ ਬਾਈਡੂ। ਤਾਂ ਆਪਣਾ ਸਹੀ ਉੱਤਰ ਹੋ ਜਾਊਗਾ ਜੀ ਆਪਸ਼ਨ ਡੀ, ਜਿਹੜਾ ਬਾਈਡੂ ਹੈ ਇਹ ਵੈਬ ਮੇਲ ਪ੍ਰਦਾਤਾ ਨਹੀਂ ਹੈ। ਆਊਟਲੁੱਕ, ਜੀਮੇਲ, ਯਾਹੂ ਇਹ ਤਿੰਨੋਂ ਤਿੰਨੇ ਈਮੇਲ ਪ੍ਰਦਾਤਾ ਹਨ, ਪਰ ਬਾਈਡੂ ਇੱਕ ਕੀ ਹੈ? ਸਰਚ ਇੰਜਨ ਹੈ। ਨੈਕਸਟ, ਹੇਠ ਲਿਖੀਆਂ ਕਿਸਮਾਂ ਦੇ ਇੰਟਰਨੈਟ ਕਨੈਕਸ਼ਨਾਂ ਵਿੱਚ ਡਾਟਾ ਟਰਾਂਸਮਿਸ਼ਨ ਲਈ ਟੈਲੀਫੋਨ ਲਾਈਨਾਂ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾਂਦੀ ਹੈ? ਆਪਸ਼ਨ ਹੈ ਬਰੋਡਬੈਂਡ, ਡਾਇਲ ਅਪ, ਸੈਟਲਾਈਟ ਜਾਂ ਫਾਈਬਰ ਆਪਟਿਕ। ਤਾਂ ਕਰੈਕਟ ਆਨਸਰ ਹੋ ਜਾਊਗਾ option B, dial up. Next, MS Word 2010 ਵਿੱਚ ਬੁਲੇਟ ਜੋੜਨ ਲਈ ਕਿਹੜਾ ਕੀਬੋਰਡ ਸ਼ਾਰਟਕਟ ਵਰਤਿਆ ਜਾਂਦਾ ਹੈ? ਆਪਸ਼ਨ ਹੈ Control plus Alt plus L, Control plus L, Shift plus L ਜਾਂ ਫਿਰ ਕੰਟਰੋਲ ਪਲੱਸ ਸ਼ਿਫਟ ਪਲੱਸ L। ਤਾਂ ਆਪਣਾ ਕਰੈਕਟ ਆਨਸਰ ਹੋ ਜਾਊਗਾ ਕੰਟਰੋਲ ਪਲੱਸ ਸ਼ਿਫਟ ਪਲੱਸ L ਦੀ ਆਪਾਂ ਵਰਤੋਂ ਕਰਾਂਗੇ ਬੁਲਟ ਜੋੜਨ ਲਈ। ਨੈਕਸਟ, ਲੈਨ ਦੇ ਅੰਦਰ ਕੰਪਿਊਟਰ ਨੂੰ ਜੋੜਨ ਲਈ ਆਮ ਤੌਰ 'ਤੇ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਆਪਸ਼ਨ ਹੈ ਮੋਡਮ, ਰਾਊਟਰ, ਸਵਿਚ ਜਾਂ ਰਿਪੀਟਰ। ਤਾਂ ਇਹ ਆਪਾਂ ਯੂਜ਼ ਕਰਦੇ ਹਾਂ ਜੀ ਆਪਸ਼ਨ ਸੀ, ਸਵਿਚ ਆਪਾਂ ਯੂਜ਼ ਕਰਦੇ ਹਾਂ। ਨੈਕਸਟ, ਇਹਨਾਂ ਵਿੱਚੋਂ ਕਿਹੜਾ ਰੋਮ ਦੀ ਇੱਕ ਕਿਸਮ ਦੀ ਉਦਾਹਰਨ ਹੈ ਜਿਸ ਨੂੰ ਇਲੈਕਟ੍ਰੋਨਿਕ ਤੌਰ 'ਤੇ ਮਿਟਾ ਕੇ ਕਈ ਵਾਰ ਦੁਬਾਰਾ ਪ੍ਰੋਗਰਾਮ ਕੀਤਾ ਜਾ ਸਕਦਾ ਹੈ? ਆਪਸ਼ਨ ਹੈ double E PROM, PROM, E PROM ਜਾਂ ਮਾਸਕ ਰੋਮ। ਤਾਂ ਕਰੈਕਟ ਆਨਸਰ ਹੋ ਜਾਊਗਾ ਜੀ ਆਪਣਾ ਆਪਸ਼ਨ ਈ, ਡਬਲ ਈ ਪ੍ਰੋਮ ਦੀ ਆਪਾਂ ਕੀ ਹੈ ਵਰਤੋਂ ਕਰਦੇ ਹਾਂ। ਤਾਂ ਦੋਸਤੋ, ਇਹ ਸੀਗੇ ਆਪਣੇ ਟੌਪ ਫਾਸਟ 50 PYQ computer ਦੇ, ਜੋ ਆਪਾਂ ਨੇ ਇਸ ਵੀਡੀਓ ਵਿੱਚ ਵੀ ਕੀਤੇ ਤੇ ਇਸ ਤੋਂ ਪਹਿਲਾਂ ਵੀ ਆਪਾਂ ਇੱਕ ਵੀਡੀਓ ਕਲਾਸ ਕਰ ਚੁੱਕੇ ਹਾਂ ਤੇ ਅੱਗੇ ਵੀ ਆਪਾਂ ਦੋ ਚਾਰ ਕਲਾਸਾਂ ਹੋਰ ਕਰਾਂਗੇ, ਜਿਹਦੇ ਨਾਲ ਕੀ ਹੈ ਜਿਹੜੇ ਮੋਸਟ ਇੰਪੋਰਟੈਂਟ ਨੇ, ਰਿਪੀਟਡ ਨੇ PYQ, ਉਹ ਆਪਾਂ ਕਵਰ ਕਰ ਸਕੀਏ। ਠੀਕ ਹੈ ਜੀ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੇ ਹਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜੋ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।